ਪਟਿਆਲਾ ਪੁਲਿਸ ਵੱਲੋਂ ਅੱਜ ਮਿਸ਼ਨ ਸੰਪਰਕ ਤਹਿਤ ਇੱਕ ਪ੍ਰੋਗਰਾਮ ਰੱਖਿਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਡੀਆਈਜੀ ਪਟਿਆਲਾ ਰੇਂਜ ਮਨਦੀਪ ਸਿੰਘ ਸਿੱਧੂ ਅਤੇ ਐਸਐਸਪੀ ਪਟਿਆਲਾ ਡਾਕਟਰ ਨਾਨਕ ਸਿੰਘ ਪਹੁੰਚੇ। ਇਸ ਮੌਕੇ ਤੇ ਡੀਆਈਜੀ ਮਨਦੀਪ ਸਿੰਘ ਸਿੱਧੂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਮਿਸ਼ਨ ਸੰਪਰਕ ਪ੍ਰੋਗਰਾਮ ਉਲੀਕਿਆ ਗਿਆ ਹੈ, ਜਿਸ ਵਿੱਚ ਵੱਖ-ਵੱਖ ਮੁਹੱਲਿਆਂ ਅਤੇ ਪਿੰਡਾਂ ਦੀਆਂ ਕਮੇਟੀਆਂ ਦੇ ਅਹੁਦੇਦਾਰਾਂ ਨੂੰ ਸ਼ਾਮਲ ਕੀਤਾ ਗਿਆ ਹੈ ਅਤੇ ਪੁਲਿਸ ਵੱਲੋਂ ਵੱਖ-ਵੱਖ ਮੁੱਦਿਆਂ ਤੇ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ। ਜੇਕਰ ਕੋਈ ਤੁਹਾਡੇ ਮੁਹੱਲੇ ਦੇ ਵਿੱਚ ਨਸ਼ਾ ਸਪਲਾਈ ਕਰਦਾ ਹੈ ਤਾਂ ਉਸ ਦੀ ਪੁਲਿਸ ਨੂੰ ਗੁਪਤ ਸੂਚਨਾ ਦੇਵੋ। ਇਸ ਤੋਂ ਇਲਾਵਾ ਵੱਖ-ਵੱਖ ਪਿੰਡਾਂ ਅਤੇ ਸਰਪੰਚਾਂ ਦੇ ਸਾਬਕਾ ਕੌਂਸਲਰ ਅਤੇ ਹੋਰ ਅਹੁਦੇਦਾਰ ਵੀ ਸ਼ਾਮਲ ਹੋਏ। ਇਸ ਮੌਕੇ ਪਟਿਆਲਾ ਦੇ ਜ਼ਿਲ੍ਹੇ ਦੇ ਸਾਰੇ 8 ਜ਼ਿਲ੍ਹਿਆਂ ਦੇ ਡੀਐਸਪੀ ਅਤੇ ਥਾਣਾ ਮੁਖੀ, ਚੌਂਕੀ ਇੰਚਾਰਜ ਵੀ ਸ਼ਾਮਲ ਸਨ।
ਪ੍ਰੋਜੈਕਟ ਸੰਪਰਕ ਦੇ ਤਹਿਤ ਇੱਕ ਸਾਰੇ ਪੰਜਾਬ 'ਚ ਹੀ ਇਹ ਪਬਲਿਕ ਮਿਲਣੀ ਪ੍ਰੋਗਰਾਮ ਕਹਿ ਸਕਦੇ ਹਾਂ, ਜਿਹਦੇ ਵਿੱਚ ਵਾਰਡ ਕਮੇਟੀਆਂ ਤੇ ਮਹੱਲਾ ਕਮੇਟੀਆਂ, ਉਹਨਾਂ ਨਾਲ ਉਹਨਾਂ ਦੀ ਜਾ ਕੇ ਸੀਨੀਅਰ ਆਫਸਰਸ ਹੈ, ਉਹ ਜਾ ਕੇ ਗੱਲਬਾਤ ਕਰਨ ਤੇ ਉੱਥੋਂ ਜਿਹੜੇ ਕਹਿੰਦੇ ਆ ਜਿਹੜੀ ਫ੍ਰੀ ਤੇ ਓਨੈਸਟ ਡਿਸਕਸ਼ਨ ਹੋਵੇ, ਜਿਹਦੇ ਵਿੱਚ ਜਿਹੜੀਆਂ ਉਹਨਾਂ ਦੇ ਕੋਈ ਮਾਮਲੇ ਜਿਹੜੇ ਉਠਾਉਣਗੇ, ਜਿਨ੍ਹਾਂ ਨੂੰ ਪੁਲਿਸ ਨੂੰ ਆਪਦੇ ਉਸ ਢੰਗ ਨਾਲ ਵਰਕਿੰਗ ਨੂੰ ਇੰਪਰੂਵ ਕੀਤਾ ਜਾਵੇ ਤੇ ਪੁਲਿਸ ਵੱਲੋਂ ਲੋਕਾਂ ਦੇ ਸਹਿਯੋਗ ਡਿਮਾਂਡ ਕੀਤਾ ਜਾਊਗਾ ਵੀ ਡਰੱਗਸ ਦੇ ਲਈ, ਕ੍ਰਾਈਮ ਦੇ ਅਗੇਂਸਟ ਰਲ ਕੇ ਕੋਈ ਵੀ ਜਿਹੜਾ ਕ੍ਰਾਈਮ ਨੂੰ ਹੈ ਉਹ ਪੁਲਿਸ ਦੇ ਸਹਿਯੋਗ ਬਿਨਾਂ ਅਸੀਂ ਜਿਹੜਾ ਨਹੀਂ ਖਤਮ ਕਰ ਸਕਦੇ। ਇਹਨੂੰ ਇਹ ਕਹਿ ਸਕਦੇ ਹਾਂ ਵੀ ਜਿਹੜੀ ਹੈਂਡ ਹੋਲਡਿੰਗ ਪਬਲਿਕ ਤੇ ਪੁਲਿਸ ਰਲ ਕੇ ਜਿਹੜੀ ਕ੍ਰਾਈਮ ਨੂੰ ਕੰਟਰੋਲ ਕਰਨ ਲਈ, ਕ੍ਰਾਈਮ ਨੂੰ ਠੱਲ ਪਾਉਣ ਲਈ ਤੇ ਡਰੱਗਸ ਦੇ ਅਗੇਂਸਟ ਇੱਕ ਮੁਹਿੰਮ ਜਿਹੜੀ ਪਹਿਲਾਂ ਹੀ ਬੜੇ ਵਧੀਆ ਢੰਗ ਨਾਲ ਚੱਲ ਰਹੀ ਹੈ, ਉਹਨੂੰ ਹੋਰ ਹੀ ਕਾਰਗਰ ਢੰਗ ਨਾਲ ਅਸੀਂ ਚਲਾਵਾਂਗੇ। ਇਹਦੇ 'ਚ ਮੈਂ ਅੱਜ, ਕਿਉਂਕਿ ਡਿਸਟ੍ਰਿਕਟ ਪਟਿਆਲੇ 'ਚ ਅੱਜ ਮੁਹਿੰਮ ਲਾਂਚ ਹੋ ਰਹੀ ਹੈ, ਸਪੈਸ਼ਲੀ ਜਿਹੜੇ ਐਸਐਸਪੀ ਨਾਨਕ ਸਿੰਘ ਹੋਣਾਂ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ। ਅੱਜ ਇਹਨਾਂ ਨੇ ਸਾਰੇ ਆਫਸਰਸ ਵੀ ਇੱਥੇ ਬੁਲਾਏ ਹੋਏ ਆ ਤਾਂ ਕਿ ਇੱਥੋਂ ਗਾਂਹ ਲੈ ਕੇ ਇਹ ਰੈਗੂਲਰ ਇੱਕ ਮਹੀਨਾ ਇਹ ਚੱਲੂਗਾ ਸਾਰਾ ਪ੍ਰੋਜੈਕਟ। ਤੇ ਇਹ, ਹਾਂਜੀ, ਹਾਂ, ਪਟਿਆਲਾ ਰੇਂਜ ਦੇ ਵਿੱਚ ਵੀ ਬਰਨਾਲੇ ਬਾਈ ਇਲੈਕਸ਼ਨ ਆ, ਉਸ ਨੂੰ ਛੱਡ ਕੇ ਤੇ ਤਕਰੀਬਨ ਉਹਨੂੰ ਜਿਵੇਂ ਲੈ ਲਓ ਵੀ ਸੰਗਰੂਰ, ਮਲੇਰਕੋਟਲਾ, ਬਾਕੀ ਸਾਰੇ ਪੰਜਾਬ ਵਾਂਗੂ ਅਸੀਂ ਇਹ ਜਿਹੜੀ ਪਬਲਿਕ ਮਿਲਣੀ ਤੇ ਪ੍ਰੋਜੈਕਟ ਸੰਪਰਕ ਦੇ ਤਹਿਤ ਇਹਨੂੰ ਅਸੀਂ ਇਹ ਕਰਾਂਗੇ। 148 ਜਿਹੜੀਆਂ, 184 ਜਿਹੜੀਆਂ ਵਾਰਡ ਕਮੇਟੀਆਂ ਹੈ ਤੇ 47 ਹੈ ਜਿਹੜੀਆਂ ਮਹੱਲਾ ਕਮੇਟੀਆਂ ਹੈ, ਜਿਨ੍ਹਾਂ ਦੀ ਅੱਜ ਇੱਥੇ ਮੀਟਿੰਗ ਕਾਲ ਕੀਤੀ। ਨਹੀਂ, ਨਹੀਂ, ਜਿਹੜੀਆਂ ਕਮੇਟੀਆਂ ਆ ਉਹ ਆਲਰੇਡੀ ਪਿੰਡਾਂ 'ਚ ਵੀ ਬਣੀਆਂ ਹੋਈਆਂ, ਉਹਦੇ ਵਿੱਚ ਅੱਜ ਕਿਉਂਕਿ ਇਹ ਜਿਹੜਾ ਤੁਹਾਨੂੰ ਦੱਸਿਆ ਪਟਿਆਲੇ ਦੇ ਵਿੱਚ ਫਾਰਮਲੀ ਇਹਨੂੰ ਲਾਂਚ ਕੀਤਾ ਜਾ ਰਿਹਾ ਪ੍ਰੋਜੈਕਟ ਨੂੰ, ਤੇ ਇਸ ਕਰਕੇ ਸ਼ੁਰੂਆਤ ਹੈ ਜਿਹੜੀ ਇੱਥੋਂ ਕੀਤੀ ਹੈ। ਇਹ ਅੱਜ ਇੱਕ ਵੱਡੇ ਲੈਵਲ ਤੇ ਮੀਟਿੰਗ ਹੈ। ਸਾਡਾ ਮਕਸਦ ਹੈ ਵੀ to fan out in cities, ਮਹੱਲਾ, ਅਸੀਂ ਮਹੱਲਿਆਂ ਦੇ ਵਿੱਚ ਜਾ ਜਾ ਕੇ ਵੀ ਇਹਨਾਂ ਦੀਆਂ ਰੈਗੂਲਰ ਸਾਰੀਆਂ ਮੀਟਿੰਗਾਂ ਪਿੰਡਾਂ ਦੇ ਵਿੱਚ ਪਿੰਡ ਲੈਵਲ ਤੇ ਤੇ ਵਾਰਡ ਲੈਵਲ ਤੇ ਵੀ ਜਾ ਕੇ ਸ਼ਹਿਰਾਂ ਦੇ ਵਿੱਚ ਵੀ ਇਹ ਸਾਰੀ ਪ੍ਰੋਜੈਕਟ ਹੈ, ਇਹਦੇ ਮੁਤਾਬਕ ਮੀਟਿੰਗ ਕੀਤੀ ਜਾਏ। ਨਹੀਂ, ਸਾਰੇ ਪੰਜਾਬ 'ਚ ਹੋ ਚੁੱਕੀ ਹੈ ਜੀ ਰਾਦਰ, ਤੇ ਅੱਜ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਹੈ ਜਿਹੜੀ।